ਹੈਲੋ ਹੈਲੋ, ਇੱਕ ਮਿੰਟ ਵੀਰੇ, kabaddi ਵਾਲਿਆਂ ਨੂੰ ਬੇਨਤੀ ਆ, ਵੀਰ ਬਣ ਕੇ ਤੰਗ ਨਾ ਕਰੋ। ਜੱਡੇ ਸਾਡੇ ਕੱਪੜੇ ਪਾੜਨ ਤੇ ਹੀ ਜਾਂਦੇ ਹੋ ਤੁਸੀਂ। ਛੇ ਦਿਨ ਹੋ ਗਏ ਫੁੱਟਬਾਲ ਚੱਲਦੀ ਨੂੰ, ਚਾਰ ਸਟੇਟਾਂ ਦੀਆਂ ਟੀਮਾਂ ਖੇਲ ਗਈਆਂ, ਸਾਡੇ ਕੋਲ ਪਲੇਅਰ ਸਟੇਜ ਤੇ ਨਹੀਂ ਚੜਿਆ ਕੋਈ। ਤੁਸੀਂ ਦਸਾਂ ਮਿੰਟਾਂ 'ਚ ਸਾਡੇ ਕੱਪੜੇ ਖਿੱਚ ਕੇ ਬੁਰਾ ਹਾਲ ਕਰਤਾ। ਕੋਈ ਕਾਸੇ ਦਾ ਇਤਰਾਜ਼, ਕੋਈ ਕਾਸੇ ਦਾ ਇਤਰਾਜ਼, ਯਾਰ ਕਿਸੇ ਦਾ ਕੰਮ ਹੋ ਲੈਣ ਦਾ ਤੁਸੀਂ। ਮੇਰਾ ਵੀਰ ਪਹਿਲਾਂ ਤਾਂ ਬਾਹਰ ਹੋ ਜਾਓ ਸਾਰੀ, ਤੰਗ ਨਾ ਕਰੋ, ਬਾਹਰਲੇ ਪਾਸੇ ਹੋ ਜਾਓ ਵੀਰੇ, ਸਾਰੇ ਜਣੇ ਬਾਹਰ ਹੋ ਜਾਓ। ਆ ਵੀਰੇ ਪਲੇਅਰਾਂ ਨੂੰ ਬੇਨਤੀ ਹੈ, ਇਹਨਾਂ ਨੂੰ ਬਾਹਰ ਬਾਹਰ ਜਾ ਕੇ ਗੱਲ ਕਰੋ ਵੀਰੇ। ਤੁਸੀਂ ਲਹੂ ਪੀ ਲਿਆ ਯਾਰ ਸਾਡਾ, ਗਲਤੀ ਹੋ ਗਈ ਸਾਤੋਂ ਮੈਂ ਰੱਖ ਕੇ ਕੁਛ। ਆਹੀ ਚੀਜ਼ ਕਰਕੇ ਅਸੀਂ ਦਸ ਸਾਲਾਂ ਦੇ ਬੈਠੇ ਸੀ, ਤੁਸੀਂ ਜਲੂਸ ਕੱਢਦੇ ਹੋ ਯਾਰ ਕੌਡੀ ਦਾ। ਛੇ ਦਿਨ ਹੋ ਗਏ ਫੁੱਟਬਾਲ ਚੱਲਦੀ ਨੂੰ, ਇੱਕ ਪਲੇਅਰ ਨਹੀਂ ਸਾਡੇ ਕੋਲ ਆਇਆ ਯਾਰ। ਕੋਈ ਟਾਈਮ ਵੀ ਹੁੰਦਾ, ਤੁਸੀਂ ਡੇਢ ਵਜੇ ਆ ਕੇ, ਤੁਹਾਨੂੰ ਕਹੀ ਗਿਆ ਵੀ ਇੱਕ ਵਜੇ ਤੱਕ ਜਿੰਨੀਆਂ ਮਰਜ਼ੀ ਆ ਜਾਣ, ਤੁਸੀਂ ਦੋ ਵਜੇ ਆ ਕੇ ਸਾਡੀਆਂ ਲੱਤਾਂ ਖਿੱਚੀ ਜਾਂਦੇ ਹੋ ਉਰੇ। ਕੋਈ ਟੀਮ ਨਹੀਂ ਵੀਰੇ ਹੁਣ ਐਂਟਰ ਹੋਣੀ, ਜਿਹਦਾ ਇਤਰਾਜ਼ ਸੀਗਾ ਅਸੀਂ ਚੈੱਕ ਕਰ ਲਿਆ, ਕੋਈ ਇਤਰਾਜ਼ ਨਹੀਂ ਹੈਗਾ। ਮੇਰਾ ਵੀਰ ਮੈਚ ਆ ਜਾਓ, ਜਿਹੜੀ ਟੀਮ ਇੱਕ ਮਿੰਟ ਤੋਂ ਵੱਧ ਲੇਟ ਹੋਈ ਟੀਮ ਕੱਢ ਦੇਣੀ ਆ ਅਸੀਂ।
ਜਿਹੜੀ ਟੀਮ ਬਾਈ ਸਮੇਂ ਸਿਰ ਨਹੀਂ ਪੁੱਜੂਗੀ, ਪ੍ਰਬੰਧਕ ਵੀਰਾਂ ਦੇ ਫੈਸਲੇ ਆ।
ਦੇਖੋ ਯਾਰ, ਇਹਨਾਂ ਦਾ ਮਨ ਨਹੀਂ ਕਰਦਾ ਇਹ ਗੱਲਾਂ ਕਰਨ ਨੂੰ ਵੀ ਮੈਕ ਫੜ ਕੇ ਅਸੀਂ, ਤੁਸੀਂ ਸਾਡੇ ਮਹਿਮਾਨ ਹੋ, ਤੁਹਾਨੂੰ ਜੀ ਆਇਆਂ ਨੂੰ ਆ ਯਾਰ, welcome ਆ ਤੁਹਾਡਾ, ਪਰ ਭਰਾ ਬਣ ਕੇ ਯਾਰ ਕੋਈ ਰੂਲ ਹੁੰਦੇ ਆ। ਬੁਲਾਰਿਆਂ ਨੇ ਤਾਂ ਰੋਜ਼ ਬੋਲਣਾ, ਸਾਡਾ ਜ਼ੋਰ ਲੱਗੇ ਯਾਰ, ਹੁਣ ਤਾਂ ਕਮੇਟੀਆਂ ਵਾਲੇ ਮੈਕ ਫੜ ਕੇ ਬੋਲਣ ਲੱਗੇ।
ਗੋਲਡੀ ਇੱਕ ਮਿੰਟ।